ਫਰੀਦਕੋਟ ਦੇ ਨਜ਼ਦੀਕੀ ਪਿੰਡ ਸਿੱਖਾਂ ਵਾਲਾ 'ਚ ਸਿੱਖਾਂ ਦੀ ਸੰਧੂ ਬਰਾਦਰੀ ਦੇ ਪੂਜਨੀਕ ਬਾਬਾ ਕਾਲਾ ਮਿਹਰ ਦੇ ਅਸਥਾਨ ਤੇ ਹਰ ਸਾਲ ਇੱਥੇ ਮੇਲਾ ਲੱਗਦਾ ਹੈ, ਜਿਸ ਨੂੰ ਬਢਾਣੇ ਮੇਲੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜਾਂ ਸੰਧੂਆਂ ਦੇ ਮੇਲੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਿੱਥੇ ਸ਼ਰਾਬ ਦਾ ਪ੍ਰਸ਼ਾਦ ਚੜ੍ਹਦਾ ਹੈ। ਚੇਤ ਮਹੀਨੇ ਦੀ ਮੱਸਿਆ ਤੋਂ ਬਾਅਦ ਮਨਾਇਆ ਜਾਣ ਵਾਲਾ ਮੇਲਾ ਇੱਥੇ ਹਰ ਸਾਲ ਲੱਗਦਾ ਹੈ, ਜਿੱਥੇ ਲੋਕ ਖੀਰ, ਚਾਵਲ, ਮਠਿਆਈਆਂ, ਇਸ ਤੋਂ ਇਲਾਵਾ ਸ਼ਰਾਬ ਦਾ ਪ੍ਰਸ਼ਾਦ ਲੈ ਕੇ ਆਉਂਦੇ ਨੇ, ਜੋ ਬਾਬਾ ਕਾਲਾ ਮਿਹਰ ਨੂੰ ਚੜਾਉਣ ਤੋਂ ਬਾਅਦ ਸ਼ਰਧਾਲੂਆਂ 'ਚ ਵੰਡਿਆ ਜਾਂਦਾ ਹੈ। ਇਸ ਮੇਲੇ ਦੀ ਇਤਿਹਾਸ ਦੀ ਗੱਲ ਕਰੀਏ ਤਾਂ ਸੰਧੂਆਂ ਦੇ ਵੱਡ ਵਡੇਰਿਆਂ ਦੇ ਬਾਬਾ ਕਾਲਾ ਮਿਹਰ ਜੋ ਤਪੱਸਿਆ ਕਰਦੇ ਸਨ ਅਤੇ ਇੱਕ ਧਾਰਨਾ ਮੁਤਾਬਕ ਬਾਬਾ ਗੋਰਖਨਾਥ ਜਦ ਬਾਬਾ ਕਾਲਾ ਮਿਹਰ ਨੂੰ ਮਿਲੇ ਤਾਂ ਉਹਨਾਂ ਵੱਲੋਂ ਬਾਬਾ ਮਿਹਰ ਨੂੰ ਆਪਣਾ ਬਾਟਾ ਭਾਵ ਬਰਤਨ ਦਿੱਤਾ, ਜੋ ਕਿ ਮੰਨਿਆ ਜਾਂਦਾ ਹੈ ਉਹ ਸ਼ਰਾਬ ਦਾ ਭਰਿਆ ਬਾਟਾ ਸੀ, ਜਿਸ ਤੋਂ ਬਾਅਦ ਇਸ ਸਥਾਨ ਤੇ ਆਉਣ ਵਾਲੇ ਸ਼ਰਧਾਲੂ ਆਪਣੇ ਨਾਲ ਸ਼ਰਾਬ ਲਿਆ ਕੇ ਬਾਬਾ ਜੀ ਦੇ ਅਸਥਾਨ ਤੇ ਮੱਥਾ ਟੇਕਦੇ ਨੇ। ਇਸ ਜਗ੍ਹਾ ਦੀ ਮਾਨਤਾ ਹੈ ਕਿ ਜਦੋਂ ਕਿਸੇ ਪਰਿਵਾਰ ਵੱਲੋਂ ਪੁੱਤਰ ਦੀ ਦਾਤ ਮੰਗੀ ਜਾਂਦੀ ਹੈ ਜਾਂ ਘਰ 'ਚ ਕਿਸੇ ਬੱਚੇ ਦੇ ਵਿਆਹ ਲਈ ਸੁੱਖ ਸੁੱਖੀ ਜਾਂਦੀ ਹੈ ਤਾਂ ਉਹ ਪਰਿਵਾਰ ਸਮੇਤ ਢੋਲ ਧਮਾਕਿਆਂ ਦੇ ਨਾਲ ਬਾਬਾ ਕਾਲਾ ਮਿਹਰ ਦੇ ਮੱਥਾ ਟੇਕਣ ਲਈ ਆਉਂਦੇ ਨੇ।
ਇਤਿਹਾਸ ਇਹ ਹੈ ਜੀ, ਸਾਡੇ ਜਿਹੜੇ ਬਾਬਾ ਕਾਲਾ ਮਹਿਰ ਜੀ ਹੈ, ਉਹ ਸਾਡੇ ਬਜ਼ੁਰਗ ਹੀ ਨੇ। ਜਿੱਦਾਂ ਕਿ ਇੱਥੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜਿੱਦਾਂ ਵੀ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਕਿਸੇ ਦੇ ਬੱਚਾ ਨਹੀਂ ਹੋ ਰਿਹਾ, ਕੋਈ ਕੁਛ ਵੀ ਕੰਮ ਅੜਿਆ ਤਾਂ ਇੱਥੇ ਬਾਬਾ ਜੀ ਦੇ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ। ਬਸ ਇਹੀ ਆਪਣਾ ਇਤਿਹਾਸ ਹੈ, ਸਾਡੇ ਬਜ਼ੁਰਗਾਂ ਦਾ ਹੀ ਇਹ ਸਾਰਾ ਕੁਝ ਬਣਿਆ ਹੋਇਆ ਹੈ ਇੱਥੇ ਸਭ।
ਇੱਥੇ ਜਿਹੜਾ ਪਹਿਲਾ ਪਹਿਲਾ ਬੰਦਾ ਜਿਹੜਾ ਆਇਆ ਸੀ ਨਾ ਬਾਬੇ ਕੋਲ ਮੰਗਣ ਵਾਸਤੇ, ਉਹਨੇ ਬਾਬੇ ਨੂੰ ਕਿਹਾ ਸੀ ਕਿ ਭਾਈ, ਤੁਸੀਂ ਮੇਰੇ ਮੁੰਡਾ ਕਰੋਗੇ ਨਾ, ਤੁਹਾਨੂੰ ਮੈਂ ਕਿਵੇਂ ਦੀ ਚੀਜ਼ ਚੜਾਊਂਗਾ ਕਿ ਤੁਸੀਂ ਖੁਸ਼ ਹੋ ਜਾਓਗੇ। ਤਾਂ ਇਸ ਲਈ ਉਸਨੇ ਬਾਬੇ ਕਾਲੇ ਨਾਥ ਜੀ ਨੂੰ ਦਾਰੂ ਦੀ ਬੋਤਲ ਪਾਈ ਸੀ, ਇਸ ਲਈ ਦਾਰੂ ਦੀ ਬੋਤਲ।
ਦੇਖਿਆ ਇਹ ਕਾਫੀ ਉਤਸ਼ਾਹ ਨਾਲ ਜਿਹੜੇ ਇੱਥੇ ਲੋਕ ਆ ਰਹੇ ਆ, ਜਿਨ੍ਹਾਂ ਦੀ ਮੰਨਤਾਂ ਪੂਰੀਆਂ ਨੇ, ਢੋਲ ਵਾਜੇ ਲੈ ਕੇ ਆ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹ ਕਵਾਂਗੇ ਵੀ ਵਧੀਆ ਆਉਂਦੇ ਰਹੋ, ਸਾਲਾਂ ਸਾਲਾਂ ਤੱਕ ਇਹ ਮੇਲਾ ਚੱਲਦਾ ਰਹੇ, ਸਾਡੇ ਬਾਬਾ ਜੀ ਹੋਰ ਵੀ ਵਧੀਆ ਇਤਿਹਾਸਿਕ ਬਣੇ ਰਹਿਣ ਤੇ ਵਧੀਆ ਬਸ ਸਾਰੇ।
ਜਿਹੜਾ ਕੀ ਖਾਸੀਅਤ ਹੈ ਇਸ ਮੇਲੇ ਦੀ ਕਿ ਇੱਥੇ ਜ਼ਿਆਦਾਤਰ ਸ਼ਰਾਬ ਦਾ ਪ੍ਰਸ਼ਾਦ ਜਿਹੜਾ ਚੜਾਇਆ ਜਾਂਦਾ, ਉਹ ਵੰਡਿਆ ਵੀ ਜਾਂਦਾ ਹੈ। ਕੀ ਲੱਗਦਾ ਹੈ ਕਿ ਇਹ ਪ੍ਰਸ਼ਾਦ ਸਭ ਦੇ ਬਾਬੇ ਦੀ ਮਿਹਰ ਹੈ ਜਾਂ ਕੀ ਹੈ?
ਮਿਹਰ ਹੀ ਹੈ ਜੀ, ਮਿਹਰ ਹੀ ਕਹਿ ਸਕਦੇ ਹੋ, ਕਿਉਂਕਿ ਇੱਥੇ ਇਹੋ ਜਿਹਾ ਕੋਈ ਬਾਬਾ ਜੀ ਨਹੀਂ ਹੈਗੇ ਵੀ ਜਿੱਦਾਂ ਦੇ ਦਾਰੂ ਦੀ ਕੀ ਦਾ ਪ੍ਰਸ਼ਾਦ ਵੰਡਿਆ ਜਾਂਦਾ। ਸਿਰਫ ਇਹੀ ਨੇ, ਉਹ ਵੀ ਤਾਂ ਕਰਕੇ ਵੰਡਿਆ ਜਾਂਦਾ ਹੈ ਵੀ ਜੇ ਆਪਾਂ ਨੂੰ ਕਿਸੇ ਚੀਜ਼ ਦਾ ਦਾਨ ਕਰਕੇ ਜੇ ਆਪਣੀ ਇੱਛਾ ਪੂਰੀ ਹੁੰਦੀ ਹੈ ਤਾਂ ਆਪਾਂ ਨੂੰ ਉਹ ਚੀਜ਼ ਕਰਨੀ ਚਾਹੀਦੀ ਹੈ, ਕਿਉਂਕਿ ਸਟਾਰਟਿੰਗ ਤੋਂ ਹੀ ਇਹ ਚੱਲਦਾ ਆ ਰਿਹਾ ਕਿ ਜਿੱਦਾਂ ਕਿ ਸਟਾਰਟਿੰਗ ਤੋਂ ਹੀ ਸਾਡੇ ਇੱਥੇ ਚੜਾਉਂਦੇ ਆ ਰਹੇ ਆ, ਅਸੀਂ ਵੀ ਚੜਾਉਂਦੇ ਹਾਂ, ਅਸੀਂ ਵੀ ਲੈ ਕੇ ਆਏ ਸੀ, ਪੇਟੀਆਂ ਲੈ ਕੇ ਆਏ ਸੀ, ਸਾਰੇ ਕੁਝ ਚੜਾ ਕੇ ਗਏ ਆ ਅਸੀਂ ਇੱਥੇ। ਸਾਡੀਆਂ ਵੀ ਮਨੋਕਾਮਨਾ ਪੂਰੀਆਂ ਹੋਈਆਂ। ਅਸੀਂ ਮੁੰਡਾ ਮੰਗਿਆ ਸੀ, ਸਾਡੇ ਘਰ ਬਾਬਾ ਜੀ ਨੇ ਮੁੰਡਾ ਦਿੱਤਾ। ਅਸੀਂ ਵੀ ਆਪਣੀਆਂ ਮਨੋਕਾਮਨਾ ਸਾਰੀਆਂ ਇੱਥੇ ਹੀ ਮੰਗੀਆਂ ਸੀ ਤੇ ਇੱਥੇ ਹੀ ਪੂਰੀਆਂ ਕਰਨ ਸੁੱਖਾਂ ਸੁੱਖ ਕੇ ਅਸੀਂ ਆ ਰਹੇ ਹਾਂ ਇੱਥੇ। ਕਰਨ ਸਾਰਿਆਂ ਤੇ, ਤੇ ਅਸੀਂ ਐਵੇਂ ਹੀ ਆਉਂਦੇ ਰਹੀਏ ਤੇ ਮੇਲੇ ਏਦਾਂ ਹੀ ਸਾਲ ਸਾਲ ਚੱਲਦੇ ਰਹਿਣ, ਸਾਡੀਆਂ ਤਾਂ ਇਹੀ ਮਨੋਕਾਮਨਾ ਨੇ।
ਮੇਲੇ ਦੇ ਜਿਹੜਾ ਮੜਾਣੇ ਦੇ ਮੇਲੇ ਦੇ ਨਾਮ ਨਾਲ ਜਾਣਿਆ ਜਾਂ ਕਹਿ ਦਈਏ ਕਿ ਸੰਧੂਆਂ ਦੇ ਮੇਲੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇਸ ਮੇਲੇ ਦੀ ਕੀ ਖਾਸੀਅਤ ਹੈ, ਕਿਉਂ ਇਹ ਜਿਹੜਾ ਮਨਾਇਆ ਜਾਂਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮੇਲਾ ਹਰ ਸਾਲ ਧੰਨ ਧੰਨ ਬਾਬਾ ਕਾਲਾ ਮਹਿਰ, ਇਹ ਮੇਲਾ ਹਰ ਸਾਲ ਚੇਤ ਮਹੀਨੇ 'ਚ ਮੱਸਿਆ ਤੋਂ ਅਗਲੇ ਦਿਨ ਇੱਕ ਨੂੰ ਮਨਾਇਆ ਜਾਂਦਾ ਹੈ। ਇਹ ਅੱਜ ਦਾ ਮਤਲਬ ਮੇਲਾ ਨਹੀਂ, ਇਹ ਸਦੀਆਂ ਪੁਰਾਣਾ ਜਿਹੜਾ ਇਹ ਮੇਲਾ। ਲੱਖਾਂ ਲੋਕ ਇੱਥੇ ਸ਼ਰਧਾ ਨਾਲ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੇ ਆ, ਮੇਲੇ ਜੋੜ ਮੇਲੇ ਇਕੱਠੇ ਹੁੰਦੇ ਆ ਤੇ ਲੱਖਾਂ ਜਿਹੜੀਆਂ ਮਾਨਤਾਵਾਂ ਲੋਕਾਂ ਦੀਆਂ ਇੱਥੇ ਪੂਰੀਆਂ ਹੁੰਦੀਆਂ। ਇਹ ਮੇਲੇ ਤੇ ਪਹਿਲਾਂ ਤਾਂ ਜਿਹੜੇ ਸੰਧੂ ਭਾਈਚਾਰੇ ਦੇ ਲੋਕ ਪਹਿਲਾਂ ਪਹਿਲਾਂ ਉਹ ਆਉਂਦੇ ਰਹੇ ਆ ਤੇ ਹੁਣ ਜਿਹੜੇ ਸਾਰੇ ਜਿਹੜੇ ਭਾਈਚਾਰੇ ਦੇ ਲੋਕ ਇੱਥੇ ਬਾਬੇ ਦੇ ਦਰਸ਼ਨ ਕਰਨ ਆਉਂਦੇ ਆ।
ਜਗਤ ਤੇ ਰਾਤਾਂ ਜੀ,
ਤੇ ਜਿਹੜੇ ਪਹਿਲਾਂ ਗੰਢ ਜੋੜ ਜਿਵੇਂ ਕਹਿੰਦੇ ਸੀ ਆਪਾਂ, ਉਹ ਮਨਾਇਆ ਜਾਂਦਾ ਜਦੋਂ ਨਵਾਂ ਨਵਾਂ ਵਿਆਹ ਹੁੰਦਾ ਸੀ, ਉਹ ਜੋੜੀਆਂ ਇੱਥੇ ਬਣਾ ਕੇ ਸੰਧੂ ਪਰਿਵਾਰ ਜਿਹੜੇ ਆਉਂਦੇ ਸੀਗੇ। ਤੇ ਬਾਕੀ ਸਾਰਿਆਂ ਨੂੰ ਮੇਲੇ ਦੀਆਂ, ਜੋੜ ਮੇਲੇ ਦੀਆਂ, ਬਾਬਾ ਸਾਹਿਬ ਜੋੜ ਮੇਲੇ ਬਹੁਤ ਬਹੁਤ ਵਧਾਈਆਂ ਤੇ ਬਾਕੀ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਪਣੇ ਸਾਡੇ ਵੀਰ ਵੀਰਿੰਦਰ ਸਿੰਘ ਜੀ ਸੰਧਵਾਂ ਸਾਹਿਬ ਤੇ ਕੁਲਤਾਰ ਸਿੰਘ ਜੀ ਸਪੀਕਰ ਸਾਹਿਬ ਤੇ ਬਾਬਾ ਮਕੀਰ ਦਾਸ ਜੀ, ਇਹਨਾਂ ਦਾ ਇੱਥੇ ਬਹੁਤ ਬਹੁਤ ਸਵਾਗਤ ਹੈ ਜੀ।
ਸਰ, ਇਸ ਮੇਲੇ
ਇੱਥੇ ਕਾਫੀ ਪੁਰਾਣਾ ਜਿਹੜਾ ਇਤਿਹਾਸ ਹੈ, ਇਹ ਬਾਬਾ ਗੋਰਖਨਾਥ ਜੀ ਇੱਥੇ ਜਗ੍ਹਾ ਤੇ ਬਾਬਾ ਜੀ ਨੂੰ ਮਿਲੇ ਸੀਗੇ ਤੇ ਉਹਨਾਂ ਨੇ ਮਿਲਣ ਦੀ ਖੁਸ਼ੀ 'ਚ ਉਹਨਾਂ ਨੇ ਇੱਕ ਪਿਆਲਾ ਦਿੱਤਾ ਸੀ ਇਹਨਾਂ ਨੂੰ। ਉਹ ਮੰਨਿਆ ਜਾਂਦਾ ਵੀ ਉਹ ਪਿਆਲਾ ਜਿਹੜਾ ਸ਼ਰਾਬ ਦਾ ਪਿਆਲਾ ਸੀ।
ਜੀ, ਅੱਜ ਵੀ ਲੋਕ ਜਿਹੜੇ ਆਪਣੀ ਮੰਨਤ ਪੂਰੀ ਹੋਣ ਤੋਂ ਬਾਅਦ ਇੱਥੇ ਇਸੇ ਚੀਜ਼ ਦਾ ਹੀ ਪ੍ਰਸ਼ਾਦ ਚੜਾ ਰਹੇ ਨੇ।
ਪ੍ਰਸ਼ਾਦ ਜਿਹੜਾ ਇਹ ਪ੍ਰਸ਼ਾਦ ਦੁੱਧ ਦਾ ਪ੍ਰਸ਼ਾਦ ਚੜ੍ਹਦਾ ਇੱਥੇ, ਖੀਰ ਦਾ ਪ੍ਰਸ਼ਾਦ ਚੜ੍ਹਦਾ, ਹੋਰ ਕਈ ਤਰ੍ਹਾਂ ਦੇ ਪ੍ਰਸ਼ਾਦ ਜਿਹੜੇ ਸ਼ਰਾਬ ਦੇ ਨਾਲ ਹੋਰ ਪ੍ਰਸ਼ਾਦ ਇੱਥੇ ਕਈ ਤਰ੍ਹਾਂ ਦੇ ਪ੍ਰਸ਼ਾਦ ਚੜ੍ਹਾਏ ਜਾਂਦੇ ਆ।
ਸਰ, ਇਹ ਕਿੰਨੇ ਦਿਨ ਚੱਲਦਾ ਹੈ ਮੇਲਾ ਸਾਰਾ?
ਇਹ ਮੇਲਾ ਕਈ ਵਾਰ ਦੋ ਇੱਕ ਵਾਰ ਹੋ ਜਾਂਦੀਆਂ ਤੇ ਇਹ ਇਸ ਵਾਰ ਇਹ ਇੱਕ ਵਾਰੀ ਮੰਨ ਲਓ ਅੱਜ 9 ਤਰੀਕ ਨੂੰ ਇਹ ਮੇਲਾ ਮਨਾਇਆ ਜਾ ਰਿਹਾ ਤੇ ਬਹੁਤ ਭਾਰੀ ਇਕੱਠ ਸੰਗਤਾਂ ਦਾ ਅੱਜ ਵੇਖਣ ਨੂੰ ਮਿਲ ਰਿਹਾ।
ਸਰ, ਪ੍ਰਬੰਧਕਾਂ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾਂਦੇ ਨੇ, ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜੇ ਸ਼ਰਧਾਲੂ ਨੇ ਜਾਂ ਸੰਗਤ ਨੇ ਇੱਥੇ ਪਹੁੰਚਦੀ ਹੈ?
ਸਾਨੂੰ ਇੱਥੇ ਮਹੀਨਾ ਹੋ ਗਿਆ, ਜਿਹੜੀ ਕਮੇਟੀ ਆ ਜਾਂ ਸਾਡੇ ਸੇਵਾਦਾਰ ਆ, ਉਹਨਾਂ ਨੂੰ ਇੱਥੇ ਮਹੀਨਾ ਹੋ ਗਿਆ ਜਿਹੜੇ ਸਾਰੇ ਪ੍ਰਬੰਧ ਕਰਦਿਆਂ ਨੂੰ। ਮੇਲੇ ਤੋਂ ਪਹਿਲਾਂ ਸਾਰੇ ਜਿਹੜੇ ਪ੍ਰਬੰਧ ਉਹ ਕਰ ਲਏ ਸੀਗੇ ਤੇ ਸਾਡੀ ਕਮੇਟੀ ਵੱਲੋਂ ਲੰਗਰ ਲਗਾਇਆ ਗਿਆ, ਬਾਹਰੋਂ ਵੀ ਸੰਗਤਾਂ ਨੇ ਲੰਗਰ ਲਾਏ ਹੋਏ ਆ, ਸਾਡੀ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ। ਬਾਕੀ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਤੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਉਹਨਾਂ ਦਾ ਅਸੀਂ ਤਹਿ ਦਿਲੋਂ ਸਾਡੀ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕਮ ਇੱਥੇ ਹਰ ਮਹੀਨੇ ਲੱਗਦੀ ਹੈ, ਪਰ ਸਾਲ ਬਾਅਦ ਜਿਹੜੀ ਏਕਮ ਇਹ ਮੇਲੇ ਦੇ ਰੂਪ 'ਚ ਮਨਾਈ ਜਾਂਦੀ ਹੈ ਔਰ ਸਦੀਆਂ ਪੁਰਾਣੀ ਪਰੰਪਰਾ ਨੂੰ ਲੈ ਕੇ ਇਹ ਮਨਾਈ ਜਾਂਦੀ ਹੈ। ਇੱਥੇ ਦੇ ਲੋਕ ਪੂਰੇ ਦੁਨੀਆ ਤੋਂ, ਯਾਨੀ ਕਿ ਦੇਸ਼ਾਂ ਵਿਦੇਸ਼ਾਂ ਜਿੱਥੇ ਪਰਿਵਾਰ ਬੈਠੇ ਆ, ਜਿਹੜੇ ਸ਼ਰਧਾਲੂ ਆ ਜੋ ਇੱਥੇ ਆਉਂਦੇ ਆ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ ਔਰ ਉਹ ਸੁੱਖ ਵਗੈਰਾ ਲਾਹੁਣ ਆਉਂਦੇ ਆ। ਇੱਥੇ ਮਿੱਟੀ ਕੱਢਣ ਦੀ ਜਿਹੜੀ ਹੈਗੀ ਆ ਪਰੰਪਰਾ, ਉਹ ਵੀ ਆ ਕੇ ਕੱਢਦੇ ਆ ਅਤੇ ਬਾਕੀ ਸੇਵਾ ਵੀ ਕਰਦੇ ਆ ਜੀ। ਬਹੁਤ ਹੀ ਸੁਚੱਜੇ ਢੰਗ ਨਾਲ ਕਮੇਟੀ ਨੇ ਪ੍ਰਬੰਧ ਕੀਤੇ ਆ ਇੱਥੇ। ਬਾਕੀ ਬਾਬਾ ਜੀ ਵੀ ਨਾਲ ਹੀ ਹੁੰਦੇ ਇੱਥੇ। ਬਾਬਾ ਜੀ ਮਲਕੀਤ ਦਾਸ ਜੀ ਜਾਣੀ ਜਾਣੀ ਪਛਾਣੀ ਸ਼ਖਸੀਅਤ ਆ ਇਲਾਕੇ 'ਚ, ਪੂਰਾ ਇਹਨਾਂ ਦਾ ਮਾਣ ਸਨਮਾਨ ਹੈ। ਇਹਨਾਂ ਦੇ ਸਹਿਯੋਗ ਨਾਲ ਬਹੁਤ ਵਧੀਆ, ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਰਿਹਾ, ਪ੍ਰੈਸ ਨੇ ਬਹੁਤ ਵਧੀਆ ਅੱਛੇ ਸੁਚੱਜੇ ਢੰਗ ਨਾਲ ਕਵਰੇਜ ਕੀਤੀ ਹੈ ਅਤੇ ਕੋਈ ਉਹ ਜੀ ਊਣਤਾਈ ਵਾਲੀ ਕੋਈ ਗੱਲ ਨਹੀਂ, ਸਭ ਪ੍ਰਬੰਧ ਮੁਕੰਮਲ ਹੈ ਜੀ ਔਰ ਅਮਨ ਅਮਾਨ ਨਾਲ ਇਹ ਮੇਲਾ ਹੋ ਨਿਬੜੇਗਾ ਔਰ ਆਸ ਕਰਦਾ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਹੀ ਇਹ ਨਿਰੰਤਰ, ਮਤਲਬ ਨਿਰਵਿਘਨ ਇਹ ਮੇਲਾ ਬਾਬੇ ਕਾਲੇ ਮਹਿਰ ਦੀ ਯਾਦ ਵਿੱਚ ਚੱਲਦਾ ਰਹੇਗਾ। ਲੋਕਾਂ ਦੀ ਆਮਦ ਰਹੇਗੀ, ਲੋਕ ਬਾਬੇ ਕਾਲੇ ਮਹਿਰ ਨੂੰ ਯਾਦ ਕਰਦੇ ਆ, ਕਰਦੇ ਰਹਿਣਗੇ।
ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਜਗ੍ਹਾ ਤੇ ਪਹਿਲਾਂ ਸਿਰਫ ਸੰਧੂਆਂ ਦੇ ਪਰਿਵਾਰ ਹੀ ਮੱਥਾ ਟੇਕਣ ਆਉਂਦੇ ਸਨ, ਪਰ ਬਾਬਾ ਜੀ ਦੀ ਮਾਨਤਾ ਇਸ ਕਦਰ ਵਧੀ ਹੈ ਕਿ ਹੁਣ ਹਰ ਵਰਗ ਦੇ ਲੋਕ ਇੱਥੇ ਮੱਥਾ ਟੇਕ ਕੇ ਆਪਣੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਉਹਨਾਂ ਦੱਸਿਆ ਕਿ ਕਮੇਟੀ ਵੱਲੋਂ ਲੰਗਰ ਪਾਣੀ ਦੇ ਨਾਲ-ਨਾਲ ਸ਼ਰਧਾਲੂਆਂ ਦੀ ਸੁਵਿਧਾ ਦੇ ਸਾਰੇ ਇੰਤਜ਼ਾਮਾਤ ਕੀਤੇ ਜਾਂਦੇ ਨੇ ਅਤੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ ਮਿਲਦਾ ਹੈ। ਇਸ ਮੌਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਵਕੀਲ ਬਰਿੰਦਰ ਸਿੰਘ ਸੰਧਵਾਂ, ਜੋ ਕਿ ਬਾਬਾ ਕਾਲਾ ਮਿਹਰ ਦੇ ਅਸਥਾਨ ਤੇ ਨਤਮਸਤਕ ਹੋਣ ਲਈ ਪੁੱਜੇ ਸਨ, ਉਹਨਾਂ ਨੇ ਵੀ ਸੰਗਤ ਨੂੰ ਇਸ ਮੇਲੇ ਦੀ ਵਧਾਈ ਦਿੱਤੀ। ਇਸ ਮੌਕੇ ਦਰਸ਼ਨ ਕਰਨ ਪੁੱਜੇ ਸ਼ਰਧਾਲੂਆਂ 'ਚ ਵੀ ਪੂਰਾ ਉਤਸ਼ਾਹ ਦੇਖਣ ਨੂੰ ਮਿਲਿਆ, ਜਿਨ੍ਹਾਂ ਵੱਲੋਂ ਜਿੱਥੇ ਪ੍ਰਬੰਧਕਾਂ ਤੇ ਸੰਤੁਸ਼ਟੀ ਜਤਾਈ ਜਾ ਰਹੀ ਹੈ, ਇਸ ਮੇਲੇ ਦੀ ਸਰਾਹਨਾ ਕਰਦੇ ਵੀ ਇਸ ਜਗ੍ਹਾ ਤੇ ਜੋ ਵੀ ਸੱਚੇ ਦਿਲੋਂ ਮੰਗਿਆ ਜਾਂਦਾ ਹੈ, ਉਹ ਜ਼ਰੂਰ ਮਿਲਦਾ ਹੈ ਅਤੇ ਇਦਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ ਨੇ। ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਰਿਪੋਰਟ, Jagbani ਟੀਵੀ। ਲਾਸਟ ਵਿੱਚ ਢੋਲ ਡਗੇ ਜਾਂ ਫਿਰ ਮੋਂਟਾਜ ਮਿਊਜ਼ਿਕ ਦੇ ਨਾਲ ਇਸ ਖਬਰ ਨੂੰ ਖਤਮ ਕਰ ਦਿਓ।